ਜਿੰਨਾ ਚਿਰ ਇਹਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ, ਮੈਂ ਤਾਂ ਨਹੀਂ ਟਿਕ ਕੇ ਬਹਿੰਦਾ। ਆ ਬੀਜੇਪੀ ਵਾਲੇ, ਕਾਂਗਰਸ ਵਾਲੇ, ਅਕਾਲੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ। ਸਰਕਾਰ ਤਾਂ ਆਪਣੇ ਕੋਲੇ ਹੈ, ਕੰਮ ਤਾਂ ਆਪਾਂ ਕਰਨੇ ਨੇ, ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ? ਡਬਲ ਟ੍ਰਿਪਲ ਹੋ ਜਾਊਗਾ, ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆਇਆ ਕਰਨਗੇ, ਨਾਲੇ ਇੱਥੋਂ ਸਰਕਾਰ ਹੈ, ਡਬਲ ਟ੍ਰਿਪਲ ਕੰਮ ਹੋਇਆ ਕਰੂਗਾ। ਕਿਉਂਕਿ ਸਵਾ ਦੋ ਸਾਲ ਹੋ ਗਏ, ਮੇਰੇ ਤੇ ਇੱਕ ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ ਕਿ ਇੱਕ ਰੁਪਈਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ। ਇਹਦਾ ਦੁਨੀਆ ਦੀ ਕਰੰਸੀ 'ਚ, ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਸੋ ਤੁਸੀਂ ਜਿੰਨੀ ਸ਼ਿੱਦਤ, ਜਿੰਨਾ ਪਿਆਰ ਦਿਖਾ ਰਹੇ ਹੋ, ਇਹ ਅਨਬਲੀਵੇਬਲ ਹੈ। ਇਹ ਤਬਦੀਲੀ ਦਾ ਸੰਕੇਤ ਹੈ, ਇਹ ਇੱਕ ਕ੍ਰਾਂਤੀ ਦਾ ਸੰਕੇਤ ਹੈ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਵੀ ਮਾਰ ਲਓ। ਸੌ ਪਰਸੈਂਟ ਸੀਟ ਹੈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਆਪਣਾ ਚੋਣ ਨਿਸ਼ਾਨ ਝਾੜੂ ਹੈ, ਸਾਰਿਆਂ ਨੂੰ ਪਤਾ ਹੈ। ਮਿਹਨਤਾਂ ਕਰਕੇ ਗਰੀਬੀ ਹੰਢਾਈ ਹੈ ਪਿੰਡਾਂ ਤੇ। ਸੋ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਆਪ ਗਰੀਬੀਆਂ ਹੰਢਾਈਆਂ ਹੋਣ, ਦੁੱਖ ਦੇਖੇ ਹੋਣ, ਜਦੋਂ ਉਹ ਪਾਰਲੀਮੈਂਟ ਜਾਣਗੇ ਤਾਂ ਇਹੋ ਜਿਹੇ ਕਾਨੂੰਨ ਹੀ ਬਣਾਉਣਗੇ ਜਿਹੜੇ ਆਮ ਲੋਕਾਂ ਦੇ ਹੱਕ ਦੇ ਹੋਣ। ਸੋ ਮੈਂ ਅੱਜ ਤੁਹਾਨੂੰ ਇਹ ਬੇਨਤੀ ਕਰਨ ਆਇਆ, ਇਸ ਤੋਂ ਪਹਿਲਾਂ ਮੈਂ ਗੁਰਾਇਆ ਸੀ, ਇਸ ਤੋਂ ਬਾਅਦ ਮੈਂ ਕੈਂਟ ਜਾਣਾ, ਫਿਰ ਮੈਂ ਆਦਮਪੁਰ ਜਾਣਾ। ਮੈਂ ਥੱਕਦਾ ਨਹੀਂ, ਕਿਉਂਕਿ ਤੁਹਾਡਾ ਪਿਆਰ ਮੈਨੂੰ ਥੱਕਣ ਨਹੀਂ ਦਿੰਦਾ। ਆ ਜਿਹੜਾ ਪਿਆਰ ਹੈ, ਜੇ ਇੰਨਾ ਪਿਆਰ ਆ, ਗੱਡੀ ਦੇਖ ਲਓ ਫੁੱਲਾਂ ਨਾਲ ਭਰਤੀ। ਮੈਨੂੰ ਹਰੇਕ ਦਸ ਕਿਲੋਮੀਟਰ ਬਾਅਦ ਗੱਡੀ ਰੋਕ ਕੇ ਫੁੱਲ ਕੱਢ ਕੇ ਉਹਦੇ ਬੈਠਣ ਦੀ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਵੀ ਕਿਸਮਤ ਵਾਲਿਆਂ ਨੂੰ ਮਿਲਦਾ ਪਿਆਰ, ਜਿਹੜਾ ਕੋਈ ਪੁਰਾਣੇ ਜਨਮ ਦੇ ਪੁੰਨ ਹੀ ਹੋਣਗੇ ਜਿਹੜਾ ਤੁਸੀਂ ਇੰਨਾ ਪਿਆਰ ਕਰ ਰਹੇ ਹੋ। ਔਰ ਤਰਤਾਲੀ ਹਜ਼ਾਰ ਨੌਕਰੀਆਂ ਦੋ ਸਾਲਾਂ 'ਚ, ਬਿਜਲੀ ਦੇ ਬਿੱਲ ਫ੍ਰੀ, ਬਿਜਲੀ ਦਾ ਬਿੱਲ ਨਹੀਂ ਆਉਂਦਾ, ਖੇਤਾਂ ਦੀਆਂ ਲਾਈਟ ਜਿਹੜੀ ਚੌਵੀ ਘੰਟੇ ਦਿਨੇ ਵੀ ਆਊਗੀ, ਰਾਤ ਨੂੰ ਵੀ, ਕੱਸੀਆਂ ਨਹਿਰਾਂ ਦਾ ਪਾਣੀ ਜਿਹੜਾ ਬੰਦ ਹੋ ਗਿਆ ਸੀ ਪੱਚੀ ਪੱਚੀ ਤੀਹ ਤੀਹ ਸਾਲ ਤੋਂ, ਉਹ ਚਲਾਤਾ, ਥਰਮਲ ਪਲਾਂਟ ਖਰੀਦ ਲਿਆ, ਗਰੀਬਾਂ ਨੂੰ ਰਾਸ਼ਨ ਕਣਕ ਜਮਾ ਤਾਜ਼ਾ ਕਣਕ ਦੇ ਰਹੇ ਹਾਂ, ਕੋਈ ਸੁਸਰੀ ਵਾਲੀ ਜਾਂ ਕੋਈ ਮਿੱਟੀ ਵਾਲੀ ਨਹੀਂ ਦੇ ਰਹੇ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਸਕੀਮਾਂ ਪਈਆਂ ਨੇ। ਨਕੋਦਰ ਸ਼ਹਿਰ ਦਾ, ਗੁਰਾਇਆਂ ਦਾ, ਮਾਨਸਾ ਦਾ, ਸਾਰੇ ਸ਼ਹਿਰਾਂ ਦਾ ਸੀਵਰੇਜ ਜਿਹੜਾ ਨਾ ਉਹ ਸਿਸਟਮ ਹੀ ਫੇਲ ਹੋ ਗਿਆ। ਉਦੋਂ ਮਾੜਾ ਲਾਇਆ ਮਟੀਰੀਅਲ, ਹੁਣ ਉਹ ਸਾਰਾ ਸ਼ਹਿਰ ਪੱਟਣਾ ਪੈ ਰਿਹਾ ਹੈ। ਸ਼ਹਿਰ ਵੱਧ ਗਏ, ਉਹ ਤੋਂ ਬਾਅਦ ਤਾਂ ਉਹ ਨਵੇਂ ਜਿਹੜੀਆਂ ਨਵੀਆਂ ਕਲੋਨੀਆਂ ਬਣੀਆਂ ਉੱਥੇ ਸੀਵਰੇਜ ਹੀ ਹੈ ਨਹੀਂ। ਸੋ ਬਹੁਤ ਕੁਝ ਕਰਨਾ ਬਾਕੀ ਹੈ ਵੀਰੋ। ਬਸ ਚਾਰ ਤਰੀਕ ਨੂੰ ਰਿਜ਼ਲਟ ਆਵੇ, ਤੇਰਾਂ ਜ਼ੀਰੋ ਹੋ ਜੇ, ਤੁਹਾਡੀ ਜ਼ਿੰਮੇਵਾਰੀ ਖਤਮ, ਮੇਰੀ ਸ਼ੁਰੂ।
ਕਿਉਂਕਿ ਵਿਰੋਧੀਆਂ ਦੇ ਜਿਹੜੇ ਗਲਤ ਖਬਰਾਂ ਫੈਲਾਉਂਦੇ ਆ, ਉਹਨਾਂ ਵਿਰੋਧੀਆਂ ਦੇ ਮੂੰਹ ਬੰਦ ਹੋ ਜਾਣਗੇ। ਸੋ ਜਿਹੜਾ ਸਰਕਾਰ ਤਾਂ ਆਪਣੇ ਕੋਲੇ ਹੈ, ਕੰਮ ਤਾਂ ਆਪਾਂ ਕਰਨੇ ਨੇ, ਫਿਰ ਆਪਾਂ ਹੋਰ ਕਿਸੇ ਨੂੰ ਵੋਟ ਪਾ ਕੇ ਕਿਉਂ ਵੋਟ ਖਰਾਬ ਕਰਨੀ ਹੈ? ਡਬਲ ਟ੍ਰਿਪਲ ਹੋ ਜਾਊਗਾ, ਨਾਲੇ ਉੱਪਰੋਂ ਐਮਪੀ ਲੈਡ ਦੇ ਪੈਸੇ ਆਇਆ ਕਰਨਗੇ, ਨਾਲੇ ਇੱਥੋਂ ਸਰਕਾਰ ਹੈ, ਡਬਲ ਟ੍ਰਿਪਲ ਕੰਮ ਹੋਇਆ ਕਰੂਗਾ ਔਰ ਕੰਮ ਹੋਇਆ ਕਰੂਗਾ। ਇਸ ਗੱਲ ਦੀ ਮੈਂ ਜ਼ਿੰਮੇਵਾਰੀ ਲੈਣਾ, ਕਿਉਂਕਿ ਸਵਾ ਦੋ ਸਾਲ ਹੋ ਗਏ ਮੇਰੇ ਤੇ ਇੱਕ ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ ਕਿ ਇੱਕ ਰੁਪਈਆ ਮੁੱਖ ਮੰਤਰੀ ਤੁਹਾਡਾ ਜਿਹੜਾ ਉਹ ਖਾ ਗਿਆ। ਸੋ ਮੈਂ ਮਾਲਵੇ ਚੋਂ ਆਇਆ ਕੱਲ, ਕੱਲ ਮਾਨਸਾ ਬੁਢਲਾਡਾ, ਕੱਲ ਮੈਂ ਮੌੜ ਮੰਡੀ, ਤਲਵੰਡੀ ਸਾਬੋ, ਪੁੱਚੋ ਮੰਡੀ ਉਧਰ ਸੀ। ਕੱਲ ਨੂੰ ਮੈਂ ਭੁਲੱਥ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਅਜਨਾਲਾ ਇੱਧਰ ਜਾਊਂ। ਮੈਂ ਤਾਂ ਚਾਰ ਪੰਜ ਗੇੜੇ ਕੱਢ ਕੱਢਤੇ, ਚਾਰ ਪੰਜ ਹੋਰ ਕੱਢੂੰ, ਕਿਉਂਕਿ ਜਿੰਨਾ ਚਿਰ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ ਮੈਂ ਤਾਂ ਨਹੀਂ ਟਿਕ ਕੇ ਬਹਿੰਦਾ। ਆ ਬੀਜੇਪੀ ਵਾਲੇ, ਕਾਂਗਰਸ ਵਾਲੇ, ਅਕਾਲੀ ਸਾਰੇ ਇਹ ਸਾਡੀਆਂ ਤਿੰਨ ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ। ਅੰਦਰ ਵੀ ਕਰਾਂਗੇ, ਨਾ ਬੈਠੇ ਨੇ, ਅੰਦਰ ਵੀ ਬੈਠੇ ਨੇ ਕਈ। ਤਿੰਨ ਤਿੰਨ ਆਪਦੇ ਮਹਿਲ ਪਾ ਲਏ, ਸਾਡੇ ਸਾਡੀਆਂ ਛੱਤਾਂ ਚੋਈ ਜਾਂਦੀਆਂ, ਆਪਦੇ ਮਹਿਲ ਪਾ ਲਏ, ਪਹਾੜਾਂ 'ਚ ਮਹਿਲ ਪਾ ਲਏ। ਕਿੱਥੋਂ ਆਇਆ ਪੈਸਾ ਇਹ? ਸਾਰਾ ਲੋਕਾਂ ਦਾ ਪੈਸਾ ਹੈ। ਵੀਰੋ, ਸੁਖਬੀਰ ਬਾਦਲ ਦਾ ਇੱਕ ਉਹ ਹੈ ਹੋਟਲ ਹੈ ਸੁੱਖ ਵਿਲਾਸ, ਉਹ ਨਿਊ ਚੰਡੀਗੜ੍ਹ ਦੇ ਜਿਹੜਾ ਪਹਾੜਾਂ 'ਚ ਪਾਇਆ। ਇੰਨਾ ਮਹਿੰਗਾ ਹੋਟਲ ਹੈ, ਹਰੇਕ ਕਮਰੇ ਦੇ ਮਗਰਲੇ ਪਾਸੇ ਪਰਸਨਲ ਸਵਿਮਿੰਗ ਪੂਲ ਹੈ। ਸੱਤ ਲੱਖ ਰੁਪਇਆ ਘੱਟੋ ਘੱਟ ਕਿਰਾਇਆ ਕਮਰੇ ਦਾ ਇੱਕ ਰਾਤ ਦਾ, ਸੱਤ ਲੱਖ। ਇੱਕ ਬੰਦਾ ਜ਼ਿੰਦਗੀ 'ਚ ਪੂਰੀ 'ਚ ਸੱਤ ਲੱਖ ਨਹੀਂ ਦੇਖ ਸਕਦਾ ਗਰੀਬ। ਨਹੀਂ, ਉੱਥੇ ਆਪਾਂ ਕੀ ਕਰਾਂਗੇ ਨਾ, ਉੱਥੇ ਸਕੂਲ ਬਣਾਵਾਂਗੇ, ਨਾਲੇ ਨਾਰਾ ਰੱਖ ਦਾਂਗੇ ਵੀ ਦੁਨੀਆ ਦਾ ਸਭ ਤੋਂ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਠੀਕ ਹੈ ਨਾ? ਆਪ ਹੀ ਕੋਰਟਾਂ ਚੋਂ ਸਾਬਤ ਕਰੀ ਜਾਊ ਮੇਰਾ ਮੇਰਾ, ਅਸੀਂ ਕਹਾਂਗੇ ਕਰਪਸ਼ਨ ਦੇ ਪੈਸੇ ਦਾ। ਸੋ ਵੀਰੋ, ਇਹਨਾਂ ਨੇ ਲੁੱਟਿਆ ਪੰਜਾਬ, ਤਾਈਓ ਅੱਜ ਖਤਮ ਹੋ ਗਏ। ਅੱਜ ਉਹਨਾਂ ਨੂੰ ਬੰਦਾ ਨਹੀਂ ਇੱਥੇ ਆਉਂਦਾ ਗੱਡੀ 'ਚ ਬਿਠਾਉਣ ਵਾਸਤੇ। ਵੀਰੋ, ਸੁਖਬੀਰ ਬਾਦਲ ਦਾ ਜਿਹੜਾ ਪਰਿਵਾਰ ਬਚਾਓ ਯਾਤਰਾ ਨਹੀਂ ਚੱਲ ਰਹੀ, ਉਹ ਜੀਪ ਦੇ ਉੱਤੇ ਛਤਰੀ ਜੀ ਲਾ ਰੱਖੀ ਹੈ, ਤੁਰਿਆ ਜਾਂਦਾ ਹੁੰਦਾ ਹੈ ਸ਼ਹਿਰ 'ਚ, ਕੋਈ ਬੰਦਾ ਨਹੀਂ ਆਲੇ ਦੁਆਲੇ ਹੁੰਦਾ, ਬੰਦ ਦੁਕਾਨਾਂ ਨੂੰ ਐ ਕਰਦਾ ਜਾਂਦਾ ਹੁੰਦਾ ਹੈ। ਉਹਨੂੰ ਐ ਲੱਗੀ ਜਾਂਦਾ ਪਤਾ ਨਹੀਂ ਬੰਦੇ ਖੜੇ ਨੇ, ਬੰਦੇ ਖੜੇ ਨੇ। ਝੋਲਾ ਝੋਲਾ ਦਿਖਣ ਲੱਗ ਗਿਆ ਇਹਨਾਂ ਨੂੰ। ਹਾਂਜੀ, ਲੱਡੂਆਂ ਦੇ ਪੈਸੇ ਮੰਗੀ ਜਾਂਦੇ ਆ ਹਲਵਾਈ। ਸੋ ਵੀਰੋ, ਇਹਨਾਂ ਤੋਂ ਕੀ ਉਮੀਦ ਕਰੋਗੇ ਜਿਹੜੇ ਗਰੀਬਾਂ ਦੇ ਪੈਸੇ ਵੀ ਨਹੀਂ ਦੇ ਸਕਦੇ? ਹੈ ਜੀ।
ਕਿੱਕਲੀ ਤੁਸੀਂ ਸੁਣ ਤਾਂ ਲਈ, ਹੁਣ ਬਾਰ-ਬਾਰ ਕਿਉਂ ਸੁਣਦੇ ਹੋ? ਤੁਸੀਂ ਆਪਦੇ ਫੋਨਾਂ 'ਚ ਰਿਕਾਰਡ ਕਰਨੀ ਹੈ, ਮੈਨੂੰ ਪਤਾ, ਤਾਂ ਸੁਣਦੇ ਹੋ। ਉਹਦੇ 'ਚ ਤਾਂ ਫਿਰ ਇਹਨਾਂ ਦਾ ਸਾਰੇ ਹੀ ਚਿੱਠੇ ਖੋਲਤੇ ਨਾ ਮੈਂ। ਕਿੱਕਲੀ ਜਿਹੜੀ ਹੈ ਉਹ 'ਚ ਤਾਂ ਫਿਰ ਸਾਰੇ ਚਿੱਠੇ ਹੀ ਆ ਗਏ ਇਹਨਾਂ ਦੇ। ਬਠਿੰਡੇ ਜਾ ਕੇ ਦੇਖਿਓ, ਬੁਰਾ ਹਾਲ ਹੋਇਆ ਪਿਆ। ਇੱਕ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰ ਦਿਓ, ਠੀਕ ਹੈ ਨਾ? ਕੁਝ ਅਫਸਰ ਹੈਗੇ ਨੇ, ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ, ਸੁਖਬੀਰ ਹੋਰਾਂ ਦੇ, ਹਰਸਿਮਰਤ ਹੋਰਾਂ ਦੇ। ਉਹ ਅਫਸਰ ਮੈਨੂੰ ਦੱਸ ਦਿੰਦੇ ਆ, ਕਹਿੰਦੇ ਨਾਂ ਤਾਂ ਲਿਓ ਨਾ ਸਾਡਾ। ਮੈਂ ਕਿਹਾ ਨਾਂ ਨਹੀਂ ਲੈਂਦਾ। ਮੈਂ ਕਿਹਾ ਹਾਲ ਕੀ ਹੈ? ਕਹਿੰਦੇ ਰੋ ਕੇ ਸੌਂਦੇ ਨੇ, ਉੱਠ ਕੇ ਰੋਂਦੇ ਨੇ, ਵੀ ਆਹ ਨਵਾਂ ਪੰਗਾ ਕੀ ਪਾ ਗਿਆ। ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆ ਗਈ, ਕਹਿੰਦਾ ਹੁਣ ਉਹ ਨਹੀਂ ਟਿਕਣ ਦਿੰਦੀ ਕਿੱਕਲੀ। ਕਹਿੰਦਾ ਆਪਸ 'ਚ ਲੜਾਈਆਂ ਕਰੀ ਜਾਂਦੇ, ਤੂੰ ਮੇਰੇ ਭਾਈ ਦਾ ਐਂ ਕੀਤਾ, ਉਹ ਭਾਈ ਕਹਿੰਦਾ ਤੈਂ ਕੀਤਾ। ਕਹਿੰਦਾ ਲੜਾਈਆਂ ਚੱਲ ਪਈਆਂ ਆਪਸ 'ਚ। ਸੋ ਵੀਰੋ, ਜਦੋਂ ਪਹਿਲਵਾਨ ਹਾਰਦਾ ਹੋਵੇ ਨਾ, ਉਹ ਦੰਦੀਆਂ ਜਿਹੀਆਂ ਵੱਢਣ ਲੱਗ ਜਾਂਦਾ ਕੰਨਾਂ ਕੁੰਨਾਂ ਤੇ। ਇਹ ਉਹ ਜਿਹੇ ਕੰਮਾਂ ਤੇ ਆ ਗਏ, ਹੁਣ ਗਾਲਾਂ ਦੇਣ ਲੱਗ ਗਏ। ਬਠਿੰਡਾ ਗਿਆ ਇਹਨਾਂ ਦਾ ਐਤਕੀ ਖਤਮ, ਟੱਬਰ ਹੀ ਖਤਮ ਜੀ। ਜਿਵੇਂ ਇਹਨਾਂ ਨੇ ਜਿਵੇਂ ਇਹਨਾਂ ਨੇ ਆਪਣੀਆਂ ਇੱਛਾਵਾਂ ਖਤਮ ਕੀਤੀਆਂ, ਜਿਵੇਂ ਆਪਣਾ ਫਿਊਚਰ ਖਤਮ ਕੀਤਾ, ਐਵੇਂ ਐਵੇਂ ਇਹਨਾਂ ਟੱਬਰ ਖਤਮ ਹੋ ਰਿਹਾ ਹੁਣ। ਨਰਕ ਸੁਰਗ ਇੱਥੇ ਹੀ ਹੈ ਬਾਈ, ਇੱਥੇ ਹੀ ਹੈ। ਨਰਕ ਸੁਰਗ ਇੱਥੇ ਹੀ ਹੈ। ਦੇਖ ਕੇ ਜਾਣਗੇ ਇੱਥੇ ਕਿ ਕੀ ਹਾਲ ਹਾਲ ਹੋ ਗਿਆ ਤੁਹਾਡਾ। ਅੱਜ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ, ਹਾਏ ਝਾੜੂ ਵਾਲੇ, ਹਾਏ ਓਏ ਝਾੜੂ ਵਾਲੇ ਓਏ। ਰੋਣ ਲੱਗ ਗਈ ਇੱਕ ਦਿਨ ਹਰਸਿਮਰਤ ਕੌਰ ਜੀ, ਬੀਬਾ ਜੀ। ਔਰ ਦੇਖੋ, ਪਹਿਲਾਂ ਨਾ ਹੰਕਾਰ ਨਾਲ ਲਿਖਦੀ ਹੁੰਦੀ ਸੀ, ਤੁਹਾਡੀ ਬਠਿੰਡੇ ਤੋਂ ਉਮੀਦਵਾਰ ਨੰਨੀ ਸ਼ਾਂ ਹਰਸਿਮਰਤ ਕੌਰ ਬਾਦਲ। ਹੁਣ ਬਠਿੰਡੇ ਬੋਰਡ ਲੱਗੇ ਹੋਏ ਨੇ, ਪਤਾ ਕੀ ਲਿਖਿਆ ਹੋਇਆ ਹੈ? ਨਿਮਾਣੀ ਸੇਵਾਦਾਰ। ਆਹਾ, ਮੈਂ ਕਿਹਾ ਜੀ ਆਜੋ ਆਜੋ ਆਜੋ, ਨਿਮਾਣੇਪਣ ਤੇ ਆਜੋ। ਲੋਕ ਲਿਆਉਂਦੇ ਆ ਬਈ, ਲੋਕ ਲਿਆਉਂਦੇ ਆ। ਮੈਨੂੰ ਦੇਖ ਕੇ, ਮੇਰੀ ਫੋਟੋ ਦੇਖ ਕੇ ਇਹਨਾਂ ਦੇ ਅੱਖਾਂ 'ਚ ਆਉਂਦਾ ਪਾਣੀ। ਹੁਣ ਨੰਨੀ ਸ਼ਾਂ ਤੋਂ ਬਣ ਗਈ ਨਿਮਾਣੀ। ਸੋ ਕਿੱਕਲੀ 'ਚ ਕੀ ਕਹਿੰਦੀ ਹੈ? ਆਪਦੇ ਹੀ ਰੋਣਾ ਰੋਂਦੀ ਹੈ। ਉਹ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਫਿਰ ਉਹ ਕਹਿੰਦੀ ਹੈ, ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ, ਇੱਕ ਹੋਰ ਦੁੱਖ ਰੋਂਦੀ ਹੈ। ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਬੋਚੀ ਐ।
ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ-ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਐਤਕੀ ਚਾਰ ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।